ਭਰਾਵੋ, ਅੱਜ ਮੈਂ ਤੁਹਾਡੇ ਨਾਲ ਇੱਕ ਵਾਰੀ ਫੇਰ ਇੱਕ USCIRF ਹੈ ਅਮਰੀਕਾ ਦੇ ਵਿੱਚ, ਉਹਦਾ ਪੂਰਾ ਨਾਮ ਹੈਗਾ United States Commission on International Religious Freedom, ਉਹਨੂੰ ਸ਼ਾਰਟ ਦੇ ਵਿੱਚ USCIRF ਵੀ ਕਹਿ ਦਿੰਦੇ ਹੈਗੇ ਆ। ਉਹਦੀ ਨਵੀਂ ਰਿਪੋਰਟ ਆਈ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇੱਕ ਵਾਰੀ ਫੇਰ ਜਿਹੜਾ ਇੰਡੀਆ ਹੈਗਾ ਇਹਦੇ ਉੱਤੇ ਸੈਂਕਸ਼ਨਸ ਲਗਾਉਣ ਦੀ ਗੱਲ ਕੀਤੀ ਹੈਗੀ ਹੈ, including the designation of India as a country of particular concern। ਯਾਨੀ ਕਿ ਇਹ ਇੱਕ ਅ, ਜਿਹੜਾ ਡੈਜ਼ਿਗਨੇਸ਼ਨ ਹੈਗਾ, ਇਹ ਉਹਨਾਂ ਕੰਟਰੀਜ਼ ਦੇ ਉੱਤੇ ਲੱਗਦਾ ਜਿਹਦੇ ਵਿੱਚ ਕ੍ਰਿਮੀਨਲ ਐਕਟੀਵਿਟੀਜ਼ ਹੋ ਰਹੀਆਂ ਹੈਗੀਆਂ ਰਿਲੇਟਡ ਟੂ ਰਿਲੀਜੀਅਸ ਫਰੀਡਮ। ਤਾਂ USCIRF ਦੀ ਨਵੀਂ ਰਿਪੋਰਟ ਆਈ ਹੈਗੀ ਆ ਪੱਚੀ ਮਾਰਚ ਉੱਨੀ ਵੀਹ ਸੌ ਪੱਚੀ, ਪੱਚੀ ਮਾਰਚ ਵੀਹ ਸੌ ਪੱਚੀ ਨੂੰ ਉਹਨਾਂ ਨੇ ਰਿਲੀਜ਼ ਕੀਤੀ ਹੈਗੀ ਹੈ ਔਰ ਉਹਦੇ ਬਾਰੇ ਹੁਣ ਅ, ਬਹੁਤ ਜ਼ਿਆਦਾ ਉਹਦੇ ਬਾਰੇ ਲਿਖਿਆ ਜਾ ਰਿਹਾ ਹੈਗਾ, ਕਿਉਂਕਿ ਇਸ ਵਾਰੀ ਉਹਨਾਂ ਨੇ ਇੰਡੀਆ ਦੇ ਨਾਲ ਨਾਲ ਰਾਅ, ਜਿਹੜੀ ਰਿਸਰਚ ਐਂਡ ਐਨਾਲਿਸਿਸ ਵਿੰਗ, ਜਿਹਨੂੰ ਇੰਡੀਆ ਦੇ ਵਿੱਚ ਇੰਟੈਲੀਜੈਂਸ ਏਜੰਸੀ ਕਿਹਾ ਜਾਂਦਾ ਹੈ, ਉਹ USCIRF ਕਹਿ ਰਹੀ ਹੈਗੀ ਹੈ ਕਿ ਇਹ ਕ੍ਰਿਮੀਨਲ ਏਜੰਸੀ ਹੈ ਜਿਹੜੀ ਕਿ ਬਾਹਰ ਵਾਲੇ ਦੇਸ਼ਾਂ ਦੇ ਵਿੱਚ ਜਾ ਕੇ ਟਰਾਂਸਨੈਸ਼ਨਲ ਕ੍ਰਾਈਮਸ ਕਰ ਰਹੀ ਹੈਗੀ ਹੈ। ਟਰਾਂਸਨੈਸ਼ਨਲ ਕ੍ਰਾਈਮਸ ਹੁੰਦਾ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦਾ ਹੈਗਾ, ਜੋ ਅ, ਇੱਕ ਕੰਟਰੀ ਕਰਦੀ ਹੈਗੀ। ਉਹਦੇ ਬਾਰੇ ਮੈਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ ਅ, ਕਰੀਬ ਪੰਜ ਛੇ ਮਹੀਨੇ ਪਹਿਲੇ ਹੋ- ਉਹ ਹੋਰ ਵੀ ਵੀਡੀਓ ਕੀਤੇ ਸੀ, ਉਹਦੇ ਲਿੰਕਸ ਥੱਲੇ ਛੱਡਾਂਗਾ। ਔਰ ਉਹ ਜਿਹੜਾ ਅ, Gurpatwant Singh Pannu ਹੈਗਾ, ਉਹਦੇ ਉੱਤੇ ਜਿਹੜੀ ਮਰਡਰ ਦੀ ਅਟੈਂਪਟ ਹੋਈ ਸੀ, ਉਹਦੇ ਯੂਐਸ ਦੇ ਵਿੱਚ ਅਸੈਸੀਨੇਸ਼ਨ ਦੀ ਜਿਹੜੀ ਅਟੈਂਪਟ ਹੋਈ ਸੀ, ਉਹ ਵੀ ਉਹਨਾਂ ਨੇ ਉਹਦੇ ਵਿੱਚ USCIRF ਨੇ ਆਪਣੀ ਰਿਪੋਰਟ ਦੇ ਵਿੱਚ ਉਹਦਾ ਜ਼ਿਕਰ ਕੀਤਾ ਸੀ ਔਰ ਇਸ ਵਾਰੀ ਫੇਰ ਉਹ ਵਾਲਾ ਕੇਸ ਇਹਦੇ ਵਿੱਚ ਰਿਪੋਰਟ ਦੇ ਵਿੱਚ ਮੈਂਸ਼ਨਡ ਹੈ। ਤਾਂ ਇਹ ਜਿਹੜਾ ਕੇਸ ਹੈਗਾ, ਇਹਦੇ ਬਾਰੇ ਮੈਂ ਇੱਕ ਡਿਟੇਲ ਦੇ ਵਿੱਚ ਵੀਡੀਓ ਕੀਤਾ ਸੀ ਪੰਜ ਛੇ ਮਹੀਨੇ ਪਹਿਲੇ, ਉਹਦਾ ਲਿੰਕ ਥੱਲੇ ਛੱਡਾਂਗਾ, ਉਹਨੂੰ ਤੁਸੀਂ ਦੇਖ ਸਕਦੇ ਹੈਗੇ ਹੋ। ਔਰ ਨਾਲ ਹੀ ਇਸ ਵਾਰੀ ਉਹਨਾਂ ਨੇ ਰਿਪੋਰਟ ਦੇ ਵਿੱਚ ਕਿਹਾ ਹੈਗਾ ਕਿ ਉਹਨੂੰ ਅ, ਕਾਂਗਰਸ ਨੂੰ ਅ, ਇਹ ਤੁਹਾਨੂੰ ਪਹਿਲੇ USCIRF ਦੇ ਬਾਰੇ ਥੋੜ੍ਹਾ ਜਿਹਾ ਮੈਂ ਦੱਸ ਦਿੰਦਾ ਹੈਗਾ ਵਾਂ ਕਿ ਇਹ ਜਿਹੜੀ USCIRF agency ਹੈਗੀ ਹੈ, this is a U S independent federal government agency, ਯਾਨੀ ਕਿ ਇਹ ਇੰਡੀਪੈਂਡੈਂਟ ਹੈਗੀ ਹੈ, but it is supported by U S Congress। ਜਿਹੜਾ ਇਹਦਾ ਕਮਿਸ਼ਨਰ ਹੁੰਦਾ, ਯਾਨੀ ਕਿ ਸਭ ਤੋਂ ਵੱਡਾ ਜਿਹੜਾ ਆਫੀਸਰ ਹੁੰਦਾ ਹੈ USCIRF ਦਾ, ਉਹਨੂੰ ਜਾਂ ਤਾਂ ਪ੍ਰੈਜ਼ੀਡੈਂਟ ਅਪਾਇੰਟ ਕਰਦਾ ਹੈਗਾ ਯੂਐਸ ਦਾ, ਜਿਸ ਤਰ੍ਹਾਂ ਕਿ ਅੱਜ ਕੱਲ੍ਹ Trump ਹੈਗਾ, ਜਾਂ ਫਿਰ ਉੱਥੇ ਦੀ ਕਾਂਗਰਸ ਉਹਨੂੰ ਅਪਾਇੰਟ ਕਰਦੀ ਹੈਗੀ ਹੈ। ਤਾਂ ਇਹ ਕਾਫੀ ਪਾਵਰਫੁਲ ਏਜੰਸੀ ਹੈਗੀ ਹੈ ਉੱਥੇ ਦੀ ਅਮਰੀਕਾ ਦੇ ਵਿੱਚ। ਪਰ ਇਹਦੀਆਂ ਜਿਹੜੀਆਂ ਰਿਕਮੈਂਡੇਸ਼ਨਸ ਖਾਸ ਕਰਕੇ ਇੰਡੀਆ ਦੇ ਬਾਰੇ ਉਹ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਪਹਿਲੇ ਵੀਡੀਓ ਦੇ ਵਿੱਚ ਦੱਸਿਆ ਸੀ, ਮੈਂ ਉਹਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਜਿਹੜੀ ਮੋਦੀ ਗਵਰਨਮੈਂਟ ਹੈਗੀ ਹੈ, this is a kind giving a kind of bribe to the U S administration. ਯਾਨੀ ਕਿ ਪਹਿਲੇ ਬਾਈਡਨ ਸੀ, ਹੁਣ Trump ਆ ਗਿਆ। ਉਹਦੇ 'ਚ ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਕਿਹਾ ਵੀ ਸੀ ਕਿ ਜੇਕਰ Trump ਆ ਗਿਆ, ਉਹ ਵੀ ਇੰਡੀਆ ਗੌਰਮੈਂਟ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਏਗਾ, ਚਾਹੇ ਯੂ ਐਸ ਸਿਰਫ ਉਹਨੂੰ ਰਿਕਮੈਂਡ ਕਰਦੀ ਹੈਗੀ ਹੈ। ਤਾਂ ਉਹ ਪਿਛਲਾ ਵੀਡੀਓ ਤੁਸੀਂ ਅਲੱਗ ਤੋਂ ਦੇਖ ਸਕਦੇ ਹੈਗੇ ਹੋ। ਪਰ ਮੈਂ ਹੁਣ ਤੁਹਾਡੇ ਨਾਲ ਅੱਜ ਇਹ ਵਾਲੀ ਗੱਲ ਕਰਨ ਲੱਗਾ ਹੈਗਾ, I am trying to extend this discussion, ਕਿ ਜਿਹੜਾ ਇਹ Gurpatwant Singh Pannu ਦੇ ਉੱਤੇ ਕਿਉਂ ਉੱਥੇ ਯੂ ਐਸ ਗੌਰਮੈਂਟ ਦੇ ਵਿੱਚ ਇੱਕ ਕੇਸ ਫਾਈਲ ਕੀਤਾ ਗਿਆ ਹੈਗਾ ਔਰ ਉਹਨਾਂ ਨੇ ਮੋਦੀ ਗੌਰਮੈਂਟ ਔਰ ਇੱਥੇ ਦੇ ਕੁਝ ਅਫੀਸ਼ੀਅਲਸ ਨੂੰ ਸਮਨ ਭੇਜੇ ਸੀ ਪਿਛਲੇ ਸਾਲ। ਉਹ ਹੁਣ ਅਕਤੂਬਰ ਦੇ ਵਿੱਚ, ਅਕਤੂਬਰ ਚੌਵੀ ਦੇ ਵਿੱਚ ਜਿਹੜੀ ਇੰਡੀਅਨ ਗੌਰਮੈਂਟ ਹੈ, ਇਹਨੇ ਆਪਣਾ ਇੱਕ ਉੱਥੇ ਟੀਮ ਭੇਜੀ ਸੀ ਯੂ ਐਸ ਜਿਹੜੀਆਂ ਲਾ ਇਨਫੋਰਸਮੈਂਟ ਏਜੰਸੀਜ਼ ਹੈਗੀਆਂ, ਉਹਨਾਂ ਦੇ ਨਾਲ ਕੋਆਰਡੀਨੇਟ ਕਰਨ ਵਾਸਤੇ ਕਿ ਉਹਨਾਂ ਦੇ ਨੇ ਜਿਹੜਾ ਐਵੀਡੈਂਸ ਦਿੱਤਾ ਹੈਗਾ on this case of assassination of Pannu, ਉਹਦਾ ਐਵੀਡੈਂਸ ਨੂੰ ਸਟੱਡੀ ਕਰਨ ਵਾਸਤੇ ਅਕਤੂਬਰ ਚੌਵੀ ਦੇ ਵਿੱਚ ਉਹਨਾਂ ਨੇ ਟੀਮ ਭੇਜੀ ਸੀ। ਉਹਦੇ ਬਾਰੇ ਮੈਂ ਇੱਕ ਅੱਜ ਹੀ ਕਾਫੀ ਵੱਡਾ ਆਰਟੀਕਲ ਲਿਖਿਆ, ਉਹਦੇ ਵਿੱਚ ਲਿੰਕਸ ਵੀ ਹੈਗੇ ਆ ਉਹ ਸਾਰੇ, ਉਹ ਤੁਸੀਂ ਇਹਦੇ ਥੱਲੇ ਵੀਡੀਓ ਦੇ ਛੱਡਾਂਗਾ, ਉਹਨੂੰ ਤੁਸੀਂ ਅਲੱਗ ਤੋਂ ਦੇਖ ਸਕਦੇ ਹੈਗੇ ਹੋ। ਮੈਂ ਥੋੜ੍ਹਾ ਜਿਹਾ ਤੁਹਾਨੂੰ ਆਪਣੇ ਬਾਰੇ ਵੀ ਦੱਸ ਦਿੰਦਾ ਹੈਗਾ ਵਾਂ। ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਨੈਸ਼ਨਲ ਅਵਾਰਡ ਵਿਨਿੰਗ ਜਰਨਲਿਸਟ ਔਰ Human Rights ਐਕਟਿਵਿਸਟ ਹੈਗਾ। ਮੈਂ Punjab ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਹਾਂ ਔਰ ਚੰਡੀਗੜ੍ਹ ਵਿੱਚ ਰਹਿਣ ਵਾਲਾ ਹੈਗਾ। ਤਾਂ ਮੈਂ ਹੁਣ ਅੱਜ ਕੱਲ੍ਹ ਦਿੱਲੀ ਰਹਿ ਰਿਹਾ ਹੈਗਾ ਔਰ ਮੈਂ ਇੱਕ ਆਪਣੀਆਂ ਨਿਊਜ਼ ਸਰਵਿਸਿਜ਼, ਜਿਹੜੀਆਂ global news services under the banner Raman Media Network, ਉਹਦੇ Raman Media Network dot com is my flagship site. ਉਹਦੇ ਅੰਡਰ ਗਲੋਬਲ ਨਿਊਜ਼ ਸਰਵਿਸਿਜ਼ ਚਲਾਉਣਾ ਹੈਗਾ ਔਨ ਮਲਟੀਪਲ ਸਾਈਟਸ ਐਂਡ ਮੈਂ ਇੱਕ ਐਨ ਜੀ ਓ ਆਪਣਾ ਚਲਾਉਣਾ ਹੈਗਾ, ਆਰ ਐਮ ਐਨ ਫਾਊਂਡੇਸ਼ਨ। ਉਹਦੇ ਵਿੱਚ ਮੈਂ Human Rights ਦੇ ਉੱਤੇ, ਕਰਪਸ਼ਨ ਨੂੰ ਰੋਕਣ ਵਾਸਤੇ, ਐਨਵਾਇਰਮੈਂਟ ਪ੍ਰੋਟੈਕਸ਼ਨ ਵਾਸਤੇ ਔਰ ਬੱਚਿਆਂ ਦੀ ਸਕੂਲ ਐਜੂਕੇਸ਼ਨ ਵਾਸਤੇ ਕਾਫੀ ਕੰਮ ਕਰਦਾ ਹੈਗਾ। ਔਰ ਮੈਂ ਇਹ ਵਾਲੀਆਂ ਵੀ ਜਿਹੜੀਆਂ Punjab ਦੇ ਵਿੱਚ ਜਿਹੜੀਆਂ Human Rights ਵਾਇਲੇਸ਼ਨਸ ਹੋ ਰਹੀਆਂ, ਇਹਦੇ ਉੱਤੇ ਵੀ I have filed multiple petitions in Punjab Human Rights Commission as well as this U N Human Rights Commission. ਤੇ ਉਹਨਾਂ ਤੋਂ ਮੈਨੂੰ Punjab ਤੋਂ ਜਵਾਬ ਵੀ ਆਇਆ, ਉਹ ਮੇਰੇ ਆਰ ਐਮ ਐਨ ਫਾਊਂਡੇਸ਼ਨ site ਦੇ ਉੱਤੇ ਪਿਆ ਹੈਗਾ। ਤਾਂ ਨਾਲ ਨਾਲ ਮੈਂ ਉਹਦੇ ਵਿੱਚ ਇਹ ਵੀ ਬਾਰ-ਬਾਰ ਲਿਖ ਰਿਹਾ ਹੈਗਾ ਵਾਂ ਕਿ ਜਿਹੜੇ U S politicians, top level U S politicians ਹੈਗੇ ਆ, ਜਿਸ ਤਰ੍ਹਾਂ ਕਿ Adam Shiff, Adam Shiff ਨੇ ਵੀ ਇਹ ਟਰਾਂਸਨੈਸ਼ਨਲ ਰਿਪਰੈਸ਼ਨ, ਜਿਸ ਤਰ੍ਹਾਂ ਕਿ ਪੰਨੂ ਦੇ ਉੱਤੇ ਅਟੈਕ ਕਰਾਉਣ ਦੀ ਕੋਸ਼ਿਸ਼ ਜਾਂ ਕੈਨੇਡਾ ਦੇ ਵਿੱਚ Hardeep Singh Nijjar ਦੇ ਉੱਤੇ ਅਟੈਕ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਮੋਦੀ ਗੌਰਮੈਂਟ ਦਾ ਨਾਮ ਉਹਦੇ ਵਿੱਚ ਕੇਸ ਦੇ ਵਿੱਚ ਆ ਰਿਹਾ ਹੈਗਾ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਆ। ਇਹਨੂੰ ਰੋਕਣ ਵਾਸਤੇ ਇਹ Adam Shiff ਇੱਕ ਉੱਥੇ ਯੂ ਐਸ ਕਾਂਗਰਸਮੈਨ ਹੈਗਾ Adam Shiff, ਉਹ ਡੈਮੋਕ੍ਰੈਟਿਕ ਪਾਰਟੀ ਦਾ ਹੈ, ਉਹ ਅੱਜ ਕੱਲ੍ਹ ਸ਼ਾਇਦ ਉਹ ਸੈਨੇਟਰ ਹੈ ਕੈਲੀਫੋਰਨੀਆ ਦਾ। ਉਹਨੇ ਵੀ ਇੱਕ ਅਲੱਗ ਤੋਂ ਲਾਅ ਬਣਾਇਆ ਹੈਗਾ ਅਮਰੀਕਾ ਦੇ ਵਿੱਚ, ਉਹਨੂੰ ਕਹਿੰਦੇ ਹੈਗੇ ਆ Transnational Repression Reporting Act twenty twenty four, ਯਾਨੀ ਕਿ ਪਿਛਲੇ ਸਾਲ ਕੁਝ ਮਹੀਨੇ ਪਹਿਲੇ ਹੀ ਉਹਨੇ ਉਹ ਕਾਨੂੰਨ ਵੀ ਬਣਾਇਆ ਹੈਗਾ। ਤਾਂ ਹੁਣ ਜਿਹੜਾ ਨਾਰਮਲ ਜਿਹੜੇ ਕੋਰਟ ਦੇ ਵਿੱਚ ਕੇਸਿਸ ਫਾਈਲ ਹੁੰਦੇ, ਉਹਦੇ ਨਾਲ ਨਾਲ under this particular act of Adam Schiff ਤੁਸੀਂ ਆਪਣੇ ਕੇਸ ਫਾਈਲ ਕਰ ਸਕਦੇ ਹੈਗੇ if there is an evidence of transnational repression by the Indian government in U S or Canada or in any other country. ਤਾਂ ਤੁਸੀਂ ਇਹ ਜਿਹੜਾ ਹੈਗਾ ਹੁਣ Human Rights ਵਾਇਲੇਸ਼ਨ, ਉਹਦੇ ਉੱਤੇ ਇਲਹਾਨ ਉਮਰ, ਉਹ ਵੀ ਇੱਕ ਯੂ ਐਸ ਕਾਂਗਰਸ ਵੂਮਨ ਹੈਗੀ ਹੈ, ਉਹਨੇ ਵੀ ਆਪਣੀਆਂ ਅਫੀਸ਼ੀਅਲ ਸਟੇਟਮੈਂਟਸ, ਉਹ ਵੀ ਮੇਰੇ ਸਾਈਟ ਦੇ ਉੱਤੇ ਜਾਓਗੇ ਤਾਂ ਉਹ ਸਟੇਟਮੈਂਟਸ ਮਿਲ ਜਾਣਗੀਆਂ, ਆਰ ਐਮ ਐਨ ਫਾਊਂਡੇਸ਼ਨ ਜਾਂ ਰਮਨ ਮੀਡੀਆ ਨੈਟਵਰਕ ਡਾਟ ਕਾਮ ਦੇ ਉੱਤੇ ਸਰਚ ਕਰੋਗੇ ਜਾ ਕੇ ਤਾਂ ਉਹ ਸਾਰੇ ਕੇਸਿਸ ਤੁਹਾਨੂੰ ਮਿਲ ਜਾਣਗੇ। ਤਾਂ ਉਹਨਾਂ ਉਹਨੇ ਵੀ ਬਹੁਤ ਅੱਛਾ ਕਿਹਾ ਹੈਗਾ ਕਿ Punjab ਦੇ ਵਿੱਚ, ਉਹਨੇ ਤੇਈ 'ਚ ਕਿਹਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਕਿ Punjab ਦੇ ਵਿੱਚ ਬਹੁਤ ਜ਼ਿਆਦਾ Human Rights ਵਾਇਲੇਸ਼ਨ ਹੋ ਰਹੀਆਂ ਹੈਗੀਆਂ, ਔਰ Adam Shiff ਦਾ ਜਿਹੜਾ ਕਾਨੂੰਨ ਹੈਗਾ ਇਹ ਚੌਵੀ ਦਾ ਹੈਗਾ ਹੁਣ। ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਹੈਗੀ ਕਿ ਇਹ ਇਹਨਾਂ ਦੇ ਉੱਤੇ ਇਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ ਹੈਗਾ ਪੰਨੂ ਦੇ ਉੱਤੇ ਜਾਂ ਨਿੱਜਰ ਦੇ ਉੱਤੇ, ਉਹ ਇਸ ਲਈ ਹੋ ਰਿਹਾ ਹੈਗਾ ਕਿ they are raising their concerns or they are demanding Khalistan, ਕਿ ਉਹ ਕਹਿ ਰਹੇ ਹੈਗੇ ਆ ਕਿ Khalistan ਇੱਕ ਬਣਨਾ ਚਾਹੀਦਾ ਹੈਗਾ, ਇਸ ਲਈ ਉਹਨਾਂ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ ਹੈਗਾ। ਔਰ ਇਹਨੂੰ ਬਾਹਰ ਵਾਲੇ ਕੰਟਰੀ ਤਾਂ Human Rights ਵਾਇਲੇਸ਼ਨ ਮੰਨਦੇ ਹੈਗੇ, ਇੱਥੇ ਜਿਹੜਾ ਹੈਗਾ ਇੰਡੀਆ ਦੇ ਵਿੱਚ ਇਹਨੂੰ ਐਂਟੀ ਟੈਰਰਿਸਟ ਐਕਟੀਵਿਟੀ ਮੰਨਦੇ ਹੈਗੇ ਆ ਕਿ ਟੈਰਰਿਸਟ ਦੇ ਖਿਲਾਫ ਅਸੀਂ ਐਕਟੀਵਿਟੀ ਕਰ ਰਹੇ ਹੈਗੇ ਆ। ਹੁਣ ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ Khalistan ਦਾ ਮੁੱਦਾ ਕੀ ਹੈਗਾ। ਮੈਂ Punjab ਨੂੰ ਬਹੁਤ ਕਲੋਜ਼ਲੀ ਮੋਨੀਟਰ ਕਰਦਾ ਹਾਂ ਔਰ ਮੈਂ ਟ੍ਰਿਬਿਊਨ ਦੇ ਵਿੱਚ ਪਹਿਲੇ ਲਿਖਦਾ ਸੀ, ਜਿਸ ਵੇਲੇ ਮੈਂ ਆਪਣਾ ਕੈਰੀਅਰ ਸ਼ੁਰੂ ਕੀਤਾ ਇੰਗਲਿਸ਼ ਟ੍ਰਿਬਿਊਨ ਦੇ ਵਿੱਚ। ਮੈਂ ਬਹੁਤ ਅੱਛੀ ਤਰ੍ਹਾਂ ਸਮਝਦਾ ਹੈਗਾ ਇਹ ਵਾਲੇ ਸਾਰੇ ਇਸ਼ੂ ਨੂੰ। Khalistan ਦਾ ਮੈਂ ਜਿਹੜਾ ਮਤਲਬ ਸਮਝਦਾ, ਉਹ ਸਮਝਦਾ ਹੈਗਾ ਕਿ ਖਾਲਿਸ ਸਟੇਟ, ਯਾਨੀ ਕਿ ਜਿਹੜੀ ਪਿਓਰ ਸਟੇਟ ਹੈਗੀ ਹੈ ਉਹ ਹੈਗੀ ਹੈ Khalistan, ਯਾਨੀ ਕਿ ਜਿੱਥੇ ਕੋਈ ਕਿਸੇ ਤਰ੍ਹਾਂ ਦਾ Human Rights ਵਾਇਲੇਸ਼ਨ ਨਾ ਹੋਏ ਔਰ ਸਭ ਲੋਕ ਬਰਾਬਰੀ ਦੇ ਨਾਲ ਖੁਸ਼ਹਾਲੀ ਦੇ ਨਾਲ ਰਹਿਣ, ਉਹੀ ਹੈਗਾ Khalistan, ਖਾਲਿਸ ਸਟੇਟ, ਯਾਨੀ ਕਿ ਪਿਓਰ ਸਟੇਟ। ਇਹ Punjab ਦੇ ਵਿੱਚ ਕੀ, ਸਾਰੇ ਹਿੰਦੁਸਤਾਨ ਦੇ ਵਿੱਚ ਇਹਦੀ ਜ਼ਰੂਰਤ ਹੈਗੀ ਹੈ। ਪਰ ਜੇਕਰ ਅਸੀਂ Punjab ਦੀ ਗੱਲ ਕਰੀਏ, ਹੁਣ ਸਭ ਤੋਂ ਜ਼ਿਆਦਾ ਜ਼ਰੂਰਤ ਹੈਗੀ ਹੈ ਉੱਥੇ ਦੇ ਲੋਕਾਂ ਨੂੰ ਬਚਾਉਣ ਦੀ। ਉੱਥੇ ਤਿੰਨ ਕਰੋੜ ਜਿਹੜੇ ਲੋਕੀ ਹੈਗੇ ਆ Punjab ਦੇ ਵਿੱਚ, ਉਹ ਹਰ ਤਰ੍ਹਾਂ ਦੇ ਅੱਤਿਆਚਾਰ ਸਹਿ ਰਹੇ ਹੈਗੇ। ਜੇਕਰ ਕਿਸਾਨ ਕੋਈ ਗੱਲ ਕਰਦੇ, ਉਹਨਾਂ ਤੇ ਲਾਠੀਆਂ ਚਲਾਈਆਂ ਜਾਂਦੀਆਂ, ਉਹਨਾਂ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਹੈਗੇ ਆ, ਇਹ ਜਿਹੜੀ Bhagwant Mann ਦੀ ਸਰਕਾਰ ਹੈਗੀ ਹੈ। ਜੇਕਰ ਕੋਈ ਨੌਕਰੀ ਮੰਗਣ ਟੀਚਰ ਜਾਂਦੇ ਆ ਤਾਂ ਉਹਨਾਂ ਦੇ ਉੱਤੇ ਅੱਜ ਕੱਲ੍ਹ ਡਾਂਗਾਂ ਚੱਲ ਰਹੀਆਂ ਹੈਗੀਆਂ।
ਬੱਚਿਆਂ ਦੇ ਉੱਤੇ ਇੰਨੇ ਜੁਰਮ ਹੋ ਰਹੇ ਹੈਗੇ ਆ ਕਿ ਉਹਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਪਾ ਰਹੇ ਹੈਗੇ, ਜੇਕਰ ਥੋੜ੍ਹਾ ਜਿਹਾ ਵੀ ਉਹ ਆ ਕੇ ਸੜਕ ਦੇ ਉੱਤੇ ਪ੍ਰੋਟੈਸਟ ਕਰਦੇ ਹੈਗੇ ਆ। ਔਰ ਕਈਆਂ ਨੂੰ ਜਿਹੜੇ ਉੱਥੇ ਕੋਈ ਸੋਸ਼ਲ ਵਰਕ ਕਰ ਰਹੇ ਸੀ, ਉਹਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾ ਦਿੱਤਾ ਹੈਗਾ। ਇਹ ਇੰਨੇ ਜੁਰਮ ਹੋ ਰਹੇ ਆ ਔਰ ਨਸ਼ੇ ਇੰਨੇ ਵੱਧ ਰਹੇ ਹੈਗੇ ਆ। ਉੱਥੇ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ Punjab ਦੇ ਉੱਤੇ। ਉੱਥੇ ਤਾਂ ਬਿਲਕੁਲ ਬੰਦੇ ਮਰੇ ਹੋਏ ਦੀ ਤਰ੍ਹਾਂ ਰਹਿ ਰਹੇ ਹੈਗੇ ਆ। ਉਹ ਤਾਂ ਇਸ ਤੋਂ ਚੰਗੇ ਹਾਲਾਤ ਜਿੰਨੇ ਇਸ ਵਕਤ Punjab ਦੇ ਵਿੱਚ ਹੈਗੇ ਆ, ਇਸ ਤੋਂ ਚੰਗੇ ਹਾਲਾਤ ਤਾਂ ਅਫਗਾਨਿਸਤਾਨ ਦੇ ਵਿੱਚ ਹੋਣਗੇ। ਤਾਂ ਤੁਸੀਂ ਉਹਨਾਂ ਬੰਦਿਆਂ ਨੂੰ ਬਚਾਉਣ ਵਾਸਤੇ ਗੱਲ ਕਰੋ। ਤੁਸੀਂ ਇਹ ਬਾਹਰ ਕੈਨੇਡਾ ਦੇ ਵਿੱਚ, ਉੱਥੇ ਅਮਰੀਕਾ ਦੇ ਵਿੱਚ ਜੇਕਰ ਮੋਦੀ ਜਾਂਦਾ ਤਾਂ ਉੱਥੇ ਬਾਹਰ ਪਲੇਕਾਰਡ ਲੈ ਕੇ ਨਾਅਰੇ ਨਾ ਲਗਾਉਣੇ, ਪੰਦਰਾਂ ਵੀਹ ਬੰਦੇ ਖੜ੍ਹੇ ਹੋ ਜਾਂਦੇ, ਨਾਅਰੇ ਲਗਾਉਣੇ ਸ਼ੁਰੂ ਕਰ ਦਿੰਦੇ ਹੈਗੇ ਆ। ਉੱਥੇ ਉਹਨਾਂ ਨੂੰ ਕੋਈ ਰਿਸਕ ਨਹੀਂ ਹੈਗਾ। ਇੱਥੇ ਬੰਦੇ ਮਰ ਰਹੇ ਹੈਗੇ ਆ। ਤੁਸੀਂ ਇੱਥੇ ਆ ਕੇ ਕਰੋ ਜੋ ਕਰਨਾ ਹੈਗਾ। ਇੱਥੇ ਇਸ ਵੇਲੇ Punjab ਦੇ ਵਿੱਚ ਇੱਕ ਵੀ ਸਮਝਦਾਰ ਬੰਦਾ ਨਹੀਂ ਹੈਗਾ ਜਿਹੜਾ Punjab ਨੂੰ ਇਹਨਾਂ ਅੱਤਿਆਚਾਰਾਂ ਤੋਂ, ਐਟਰੋਸਿਟੀਜ਼ ਤੋਂ ਬਚਾ ਸਕੇ, ਇੱਕ ਵੀ। ਮੈਂ ਇੱਕ ਇੱਕ ਬੰਦੇ ਨੂੰ ਉੱਥੇ ਜਾਣਦਾ ਹੈਗਾ ਜਿਹੜੇ ਹੈ ਕੋਈ ਪੋਲੀਟੀਸ਼ਨ ਹੈਗੇ ਆ, ਸੋਸ਼ਲ ਵਰਕਰ ਹੈਗੇ ਆ। ਜਿੰਨੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਉੱਥੇ Punjab ਦੀਆਂ ਅੱਜ ਦੀ ਡੇਟ ਦੇ ਵਿੱਚ, ਚਾਹੇ ਉਹ ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ ਜਾਂ ਅਕਾਲੀ ਦਲ ਹੈਗਾ, ਇਹ ਬੇਈਮਾਨਾਂ ਨਾਲ ਭਰੀਆਂ ਹੋਈਆਂ। ਇਹ Punjab ਦੇ ਲੋਕਾਂ ਨੂੰ ਨਹੀਂ ਬਚਾਉਣਗੀਆਂ। ਇਹ ਸਿਰਫ ਆਪਣੇ ਬਾਰੇ ਸੋਚਦੇ ਹੈਗੇ ਆ, ਇਹਨਾਂ ਨੇ ਨਹੀਂ ਬਚਾਉਣਾ। ਜਿਹੜੇ ਸੋਸ਼ਲ ਵਰਕਰ ਉੱਥੇ ਸੋ ਕਾਲਡ ਸੋਸ਼ਲ ਵਰਕਰ ਹੈਗੇ ਆ, ਉਹ ਸਿਰਫ ਭੀੜ ਇਕੱਠੀ ਕਰਨਾ ਜਾਣਦੇ ਹੈਗੇ ਆ, ਉਹਨਾਂ ਨੂੰ ਸਮਝਦਾਰ ਵਾਲੀ ਕੋਈ ਗੱਲ ਹੀ ਨਹੀਂ ਕਰਦੇ। They also have political ambitions. ਤਾਂ ਇਸ ਵੇਲੇ Punjab ਦੇ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ। ਤੁਸੀਂ ਉੱਥੇ ਬਹਿ ਕੇ ਜਾਂ ਮੈਂ ਵੀਡੀਓ ਜਿਹੜੇ ਪਾਉਂਦਾ, ਉਹਦੇ ਥੱਲੇ Khalistan ਜਿੰਦਾਬਾਦ, Khalistan ਜਿੰਦਾਬਾਦ ਹੈ, ਅਨਪੜ੍ਹਾਂ ਵਾਲੀਆਂ ਗੱਲਾਂ ਨਾ ਕਰੋ। Khalistan ਜਿੰਦਾਬਾਦ ਨਾਲ ਕੋਈ ਉੱਥੇ Punjab ਦੇ ਬੰਦੇ ਬਚ ਜਾਣਗੇ? ਤਿੰਨ ਕਰੋੜ ਬੰਦੇ ਮਰ ਰਹੇ ਹੈਗੇ ਆ, ਜਨਾਨੀਆਂ ਦੇ ਉੱਤੇ ਇੰਨੇ ਅੱਤਿਆਚਾਰ ਹੋ ਰਹੇ ਹੈਗੇ ਆ, ਉਹਨਾਂ ਨੂੰ ਗਿਆਰਾਂ ਸੌ ਰੁਪਇਆ ਜਾਂ ਹਜ਼ਾਰ ਰੁਪਇਆ ਕਹਿ ਕੇ, ਝੂਠ ਬੋਲ ਕੇ ਉਹਨਾਂ ਦੀਆਂ ਵੋਟਾਂ ਤਾਂ ਲੈ ਲਈਆਂ ਇਹਨੇ ਕੇਜਰੀਵਾਲ ਔਰ Bhagwant Mann ਦੀ ਸਰਕਾਰ ਨੇ, ਉਹਨਾਂ ਦੇ ਵਾਸਤੇ ਇੱਕ ਵੀ ਕੰਮ ਨਹੀਂ ਕਰ ਰਹੇ ਹੈਗੇ। ਉੱਥੇ ਇੰਨੇ ਅੱਤਿਆਚਾਰ, ਇੰਨੇ Human Rights ਵਾਇਲੇਸ਼ਨ ਹੋ ਰਿਹਾ, ਉਹਨਾਂ ਨੂੰ ਬਚਾਉਣ ਦੀ ਗੱਲ ਕਰੋ। ਉੱਥੇ ਪਲੈਕਾਰਡ ਮੋਦੀ ਦੇ ਸਾਹਮਣੇ ਲੈ ਕੇ ਨਾ ਖੜ੍ਹੇ ਹੋ ਅਮਰੀਕਾ ਔਰ ਕੈਨੇਡਾ ਦੇ ਵਿੱਚ। ਉਹ ਤਾਂ ਬਹੁਤ ਘਟੀਆ ਕੰਮ ਹੈਗਾ ਔਰ ਆਸਾਨ ਕੰਮ ਹੈ ਉਹ ਤਾਂ। ਤੁਸੀਂ ਜਿਹੜੇ ਇੱਥੇ ਬੰਦੇ ਮਰ ਰਹੇ ਹੈਗੇ, ਉਹਨਾਂ ਨੂੰ ਆ ਕੇ ਬਚਾਓ। ਇੱਥੇ ਜਿਹੜਾ ਉਹ ਹੈਗਾ ਸਿਮਰਨਜੀਤ ਸਿੰਘ ਮਾਨ, ਉਹਨੇ ਕੀ ਕਰ ਲਿਆ? ਕਿੰਨੇ ਤੀਹ ਚਾਲੀ ਸਾਲ ਤੋਂ Khalistan Khalistan ਉਹ ਕਰ ਰਿਹਾ ਹੈਗਾ, ਕੁਛ ਵੀ ਨਹੀਂ। ਉਹ ਵੀ ਲਾਲਚੀ ਹੈਗਾ, ਆਪਣੀਆਂ ਵੋਟਾਂ ਵਾਸਤੇ ਬਸ ਉਹ Khalistan ਦੋ ਚਾਰ ਵਾਰੀ ਆ ਕੇ ਕਹਿ ਜਾਂਦਾ। ਉਹਨੇ ਇੱਕ ਵਾਰੀ ਵੀ ਇਹਨੇ ਇੱਕ ਵੀ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇੱਥੇ। ਉਹ ਅੰਮ੍ਰਿਤਪਾਲ ਸਿੰਘ ਥੋੜ੍ਹਾ ਕਰ ਰਿਹਾ ਸੀ ਕੰਮ, ਉਹਨੇ ਥੋੜ੍ਹਾ ਜਿਹਾ ਪੋਜ਼ੀਟਿਵ ਕੰਮ ਕੀਤਾ ਸੀ, ਉਹਨੂੰ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾ ਦਿੱਤਾ ਹੈਗਾ। ਔਰ ਹੁਣ ਦੇਖੋ, ਇੱਕ ਵੀ ਬੰਦਾ ਉਹਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਉਹ ਉੱਥੇ ਦੋ ਸਾਲ ਤੋਂ ਪਿਆ ਹੈਗਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇਹੋ ਜਿਹੇ ਬੰਦੇ Punjab ਦੇ ਵਿੱਚ ਆ ਕੇ ਕੰਮ ਕਰੋ ਜਿਹੜੇ ਉੱਥੇ ਦੇ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਸਕਣ। ਇਹ ਗੁਲਾਮੀ ਤੋਂ, ਜਿਹੜੀ ਆਮ ਆਦਮੀ ਪਾਰਟੀ ਦੀ ਗੁਲਾਮੀ, ਸਾਰੀਆਂ ਪਾਰਟੀਆਂ ਇਹੋ ਜਿਹੀਆਂ, ਇਸ ਵੇਲੇ ਆਮ ਆਦਮੀ ਪਾਰਟੀ ਇਸ ਲਈ ਮੈਂ ਕਹਿ ਰਿਹਾ ਹੈਗਾ, ਇਹਨਾਂ ਦੀ ਗੁਲਾਮੀ ਤੋਂ ਬਚਾ ਸਕੇ ਲੋਕਾਂ ਨੂੰ। ਇਹੀ Khalistan ਹੈਗਾ, ਹੋਰ ਕੋਈ Khalistan ਨਹੀਂ ਹੈਗਾ। ਔਰ ਤੁਸੀਂ ਕੋਈ ਇੰਨੇ ਅਨਪੜ੍ਹ ਹੈਗੇ ਹੋ ਤੁਸੀਂ ਸਾਰੇ ਕਿ ਇੱਕ ਡਾਕੂਮੈਂਟ ਨਹੀਂ ਬਣਾ ਸਕੇ। ਜਿਸ ਤਰ੍ਹਾਂ ਪਹਿਲੇ ਤਿਹੱਤਰ ਦੇ ਵਿੱਚ ਜਾਂ ਅਠੱਤਰ ਦੇ ਵਿੱਚ ਉਹਨੂੰ ਐਂਡੋਰਸ ਕੀਤਾ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ, ਉਹ ਹੁਣ ਇਰਰੈਲੇਵੈਂਟ ਹੈ ਟੋਟਲੀ। ਉਹੋ ਜਿਹਾ ਇੱਕ ਡਾਕੂਮੈਂਟ ਬਣਾਓ, ਉਹਨੂੰ ਕੈਂਪੇਨ ਕਰੋ। ਇਹ ਨਾਅਰੇ ਮਾਰਨ ਨਾਲ ਨਹੀਂ ਕੁਛ ਹੋਣਾ, ਉੱਥੇ ਪਲੈਕਾਰਡ ਲੈ ਕੇ ਖੜ੍ਹੇ ਹੋਣ ਨਾਲ ਕੁਛ ਨਹੀਂ ਹੋਣਾ। ਇੱਕ ਉਹਨੂੰ ਇੰਟਲੈਕਚੁਅਲੀ ਚਲਾਓ ਇਸ ਕੈਂਪੇਨ ਨੂੰ ਕਿ Punjab ਦੇ ਲੋਕਾਂ ਨੂੰ ਬਚਾਇਆ ਜਾ ਸਕੇ। ਇਹੋ ਜਿਹਾ ਇੱਕ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਟਾਈਪ ਨਵਾਂ ਡਾਕੂਮੈਂਟ ਬਣਾਓ ਜਿਹਦੇ ਵਿੱਚ ਇਹ ਦੱਸਿਆ ਜਾਏ ਕਿ ਉੱਥੇ ਤੁਸੀਂ ਲੋਕਾਂ ਨੂੰ ਨਸ਼ਿਆਂ ਤੋਂ ਕਿਸ ਤਰ੍ਹਾਂ ਬਚਾਓਗੇ, ਉੱਥੇ ਜਿਹੜਾ ਕਰਜ਼ਾ ਹੋ ਰਿਹਾ ਹੈਗਾ ਵੱਧ ਰਿਹਾ ਹਰ ਰੋਜ਼, Bhagwant Mann ਆਪਣੀਆਂ ਫੋਟੋਆਂ ਖਿਚਾ ਖਿਚਾ ਕੇ ਲੋਕਾਂ ਦਾ ਪੈਸਾ ਖਰਚ ਕਰੀ ਜਾ ਰਿਹਾ, ਕਰਜ਼ਾ ਹੋਰ ਲਈ ਜਾ ਰਿਹਾ, ਉਸ ਤੋਂ ਕਿਸ ਤਰ੍ਹਾਂ ਬਚਾਓਗੇ, ਉੱਥੇ ਦੇ ਬੱਚਿਆਂ ਨੂੰ ਨੌਕਰੀਆਂ ਕਿਸ ਤਰ੍ਹਾਂ ਲਗਵਾਓਗੇ, ਉੱਥੇ ਦੀ ਐਜੂਕੇਸ਼ਨ ਸਿਸਟਮ ਨੂੰ ਕਿਸ ਤਰ੍ਹਾਂ ਠੀਕ ਕਰੋਗੇ, ਉੱਥੇ ਦੇ ਹੈਲਥ ਕੇਅਰ ਨੂੰ ਕਿਸ ਤਰ੍ਹਾਂ ਠੀਕ ਕਰੋਗੇ। ਉਹ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ ਇੱਕ ਉਹਦੀ ਰੈਲੇਵੈਂਟ ਕਲੌਜ਼ ਹੈਗੀ ਹੈ, ਉਹ ਹੈਗੀ ਹੈ eradication of poverty, starvation and equal distribution of wealth among citizens. ਇਹ ਇੱਕ ਉਹਦੇ ਵਿੱਚ ਬਹੁਤ ਜ਼ਿਆਦਾ ਅੱਛੀ ਕਲੌਜ਼ ਸੀ ਅਬਾਊਟ ਸੋਸ਼ਲ ਜਸਟਿਸ। ਉਹਨੂੰ ਨਾਲ ਲੈ ਕੇ ਆਓ। ਸਭ ਤੋਂ ਜ਼ਰੂਰੀ ਉਹੀ ਹੈਗਾ ਕਿ ਇਸ ਵੇਲੇ ਜਿਹੜੇ ਹੈਗੇ ਉੱਥੇ ਅਮੀਰ ਅਮੀਰ ਹੋਈ ਜਾ ਰਹੇ ਆ, ਗਰੀਬ ਗਰੀਬ ਹੋਈ ਜਾ ਰਹੇ ਆ। ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈਗੇ, ਲੋਕਾਂ ਦਾ ਐਨ ਆਰ ਆਈ ਦੀ ਕੋਠੀ ਦੇ ਉੱਤੇ ਕਬਜ਼ਾ ਕਰਕੇ ਕਦੀ ਆਪਣਾ ਪੈਸਾ ਵਧਾਈ ਜਾਂਦੇ ਆ, ਕਦੀ ਰਿਸ਼ਵਤਾਂ ਲੈ ਕੇ ਵਧਾਈ ਜਾਂਦੇ ਆ। ਹੁਣ ਕੇਜਰੀਵਾਲ ਨੇ ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਗਈ ਆਈ ਸੀ ਹਿੰਦੁਸਤਾਨ 'ਚ, ਉਹ ਹੁਣ ਕੇਜਰੀਵਾਲ ਇੱਥੋਂ ਹਾਰ ਕੇ ਦਿੱਲੀ ਤੋਂ Punjab ਦੇ ਉੱਤੇ ਜਾ ਕੇ ਉਹਨੇ ਕਬਜ਼ਾ ਕਰ ਲਿਆ। Bhagwant Mann is has become a puppet. ਉਹ ਉੱਥੇ ਪਪੇਟ ਦੀ ਤਰ੍ਹਾਂ ਕੰਮ ਕਰਦਾ ਹੈਗਾ। ਉਹਦਾ ਇੱਕ ਪਤਾ ਨਹੀਂ ਸਮਝੌਤਾ, ਟੈਸਿਟ ਅੰਡਰਸਟੈਂਡਿੰਗ ਹੈ ਕਿ ਉਹ ਉੱਥੇ ਇੱਕ ਕਠਪੁਤਲੀ ਦੀ ਤਰ੍ਹਾਂ Bhagwant Mann ਕੰਮ ਕਰੇਗਾ ਔਰ ਉਹਨੂੰ ਹਟਾਏਗਾ ਨਹੀਂ ਕੇਜਰੀਵਾਲ, ਪਰ ਸਾਰਾ ਜਿਹੜਾ ਕੰਟਰੋਲ ਆ ਉਹ ਕੇਜਰੀਵਾਲ ਦੇ ਦੋ ਤਿੰਨ ਬੰਦੇ ਜਿਹੜੇ ਹਾਰੇ ਹੋਏ ਹੈਗੇ ਇੱਥੋਂ ਦੀ, ਉਹ Punjab ਦੇ ਵਿੱਚ ਜਾ ਕੇ ਕਬਜ਼ਾ ਕਰਕੇ ਬੈਠ ਗਏ ਹੈਗੇ। ਉਹਨਾਂ ਤੋਂ ਛੁਡਵਾਉਣ ਵਾਸਤੇ ਤੁਸੀਂ ਕੀ ਕਰ ਰਹੇ ਹੈਗੇ ਹੋ? ਇਹ ਹੈਗੇ ਆ ਸਾਰੇ ਇਸ਼ੂਜ਼, ਹੋਰ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਇਹ ਸਾਰੇ ਇਸ਼ੂਜ਼ ਨੂੰ ਉੱਥੇ ਠੀਕ ਕਰਨ ਦੀ ਕੋਸ਼ਿਸ਼ ਕਰੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਔਰ ਤੁਸੀਂ ਇਹਦੇ ਨਾਲ ਜਿਹੜੇ ਰਿਲੇਟਿਡ ਵੀਡੀਓਜ਼ ਹੈਗੇ, ਜਿਸ ਤਰ੍ਹਾਂ ਮੈਂ Adam Shiff ਦਾ ਬੋਲ ਰਿਹਾ ਹੈਗਾ, ਉਹਨੇ ਉੱਥੇ ਇੱਕ ਜਿਹੜੇ ਸਿੱਖ ਕਮਿਊਨਿਟੀ ਹੈਗੀ ਹੈ ਉਹਨੂੰ ਬਚਾਉਣ ਦੇ ਵਾਸਤੇ, ਪਾਰਟਿਕੂਲਰਲੀ ਸਿੱਖ ਕਮਿਊਨਿਟੀ, ਉਹਨੂੰ ਬਚਾਉਣ ਦੇ ਵਾਸਤੇ ਉੱਥੇ ਜਿਹੜਾ ਨਵਾਂ ਕਾਨੂੰਨ ਉਹ ਲੈ ਕੇ ਆਇਆ, ਉਹਦੇ ਬਾਰੇ ਲਿਖਿਆ ਹੋਇਆ ਔਰ ਵੀਡੀਓ ਬਣਾਇਆ ਹੋਇਆ। ਇਸ ਤਰ੍ਹਾਂ ਹੀ ਇਲਹਾਨ ਉਮਰ ਨੇ ਜਿਹੜਾ ਕਿਹਾ ਹੈਗਾ ਕਿ Punjab ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਨਾਲ Human Rights ਵਾਇਓਲੇਸ਼ਨ ਹੋ ਰਹੀਆਂ, ਉਹ ਸਾਰੇ ਲਿੰਕਸ ਮੈਂ ਇਹਦੇ ਥੱਲੇ ਛੱਡਾਂਗਾ, ਤੁਸੀਂ ਉਹਨੂੰ ਦੇਖ ਸਕਦੇ ਹੈਗੇ ਹੋ। ਔਰ ਇਹਨੂੰ ਤੁਸੀਂ ਹੋਰ ਲੋਕਾਂ ਨੂੰ ਵੀ ਦੱਸੋ ਕਿ ਇਹ ਹੈਗੇ ਆ ਇਸ਼ੂਜ਼, ਹੋਰ ਕੋਈ ਇਸ਼ੂ ਨਹੀਂ ਹੈਗਾ ਉੱਥੇ। Punjab ਦੇ ਲੋਕਾਂ ਨੂੰ, ਤਿੰਨ ਕਰੋੜ ਲੋਕਾਂ ਨੂੰ, ਆਦਮੀ, ਔਰਤ, ਬੱਚੇ ਸਭ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਔਰ ਉਹ ਸਿਰਫ ਉਹਦੇ ਵਾਸਤੇ ਇੱਕੋ ਹੀ ਰਸਤਾ ਹੈਗਾ, that is an intellectual path। ਉਹਦੇ ਉੱਤੇ ਚੱਲ ਕੇ ਕਰਨਾ ਪਏਗਾ। ਹੋਰ ਇਹ ਨਾਅਰੇ ਲਗਾਉਣ ਨਾਲ, ਪੋਸਟਰ ਲਗਾਉਣ ਨਾਲ, ਝੰਡੇ ਲਗਾਉਣ ਨਾਲ ਮੋਟਰਸਾਈਕਲਾਂ ਦੇ ਅੱਗੇ ਕੁਝ ਨਹੀਂ ਹੋਣਾ। ਇਹ ਸਾਰੇ ਅਨਪੜ੍ਹਾਂ ਵਾਲੇ ਕੰਮ ਹੈਗੇ। ਅੱਜ ਕੱਲ੍ਹ this world is being driven by intellectuals and information driven people. ਤੁਸੀਂ ਉਹਨੂੰ ਆਪਣੇ ਉਹਦੇ ਵਿੱਚ ਅਡਾਪਟ ਕਰੋ ਇਹ ਵਾਲੀ ਪਾਲਿਸੀ ਨੂੰ ਕਿ ਇੰਟੈਲੈਕਚੁਅਲ ਬਣੋ। ਉੱਥੇ ਸਾਰੇ ਅਨਪੜ੍ਹ ਭਰੇ ਹੋਏ ਆ Punjab ਦੇ ਵਿੱਚ, ਔਰ ਕੈਨੇਡਾ, ਅਮਰੀਕਾ ਦੇ ਵਿੱਚ ਅਨਪੜ੍ਹ ਭਰੇ ਹੋਏ ਜਿਹੜੇ ਪੋਸਟਰ ਲੈ ਕੇ ਖੜੇ ਹੋ ਜਾਂਦੇ ਉੱਥੇ। ਉਹਦਾ ਕੋਈ ਮਤਲਬ ਨਹੀਂ ਹੈਗਾ। ਤੁਸੀਂ ਇੱਥੇ ਆ ਕੇ ਬਚਾਓ ਉਹਨਾਂ ਨੂੰ, ਲੋਕਾਂ ਨੂੰ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਇਹਦੇ ਨਾਲ ਰਿਲੇਟਡ ਜਿਹੜੇ ਲਿੰਕਸ ਹੈਗੇ ਥੱਲੇ ਛੱਡਾਂਗਾ, ਤੁਸੀਂ ਉਹਨਾਂ ਨੂੰ ਅਲੱਗ ਤੋਂ ਦੇਖ ਸਕਦੇ ਹੈਗੇ। ਔਰ thanks for watching.